ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਤੁਹਾਨੂੰ ਦਵਾਂਗੇ ਵੀਡੀਓ ਨਾਪ ਲੈਣ ਦੀ ਵੀ ਸੂਟ ਦਾ ਨਾਪ ਤੁਸੀਂ ਕਿਵੇਂ ਲੈ ਸਕਦੇ ਹੋ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਕਿ ਸੂਟ ਦਾ ਨਾਪ ਲੈਣਾ ਦੱਸੋ, ਤੁਹਾਨੂੰ ਜਿਹੜਾ ਗਲਤ ਤੋਂ ਸਹੀ ਨਾਪ ਲੈਣਾ ਵੀ ਕਿੱਦਾਂ ਦੱਸਾਂਗੇ, ਵੀ ਜਿਵੇਂ ਕਿਸੇ ਦਾ ਮਾੜਾ ਮੋਟਾ ਗਲਤ ਹੁੰਦਾ ਹੈ ਨਾ, ਵੀ ਆਪਾਂ ਕਿੱਦਾਂ ਕਿੱਦਾਂ ਕਿੰਨਾ ਵਧਾ ਕੇ ਰੱਖਣਾ ਹੈ ਨਾ, ਉਹ ਤੁਹਾਨੂੰ ਸਾਰਾ ਅਸੀਂ ਦੱਸਾਂਗੇ। ਆ ਜਾਓ ਜੀ, ਪਹਿਲਾਂ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਕਮੀਜ਼ ਦਾ ਨਾਪ ਲੈਂਦੇ ਹਾਂ। ਦੇਖੋ, ਲੈਂਥ ਲਵਾਂਗੇ ਪਹਿਲਾਂ ਆਪਾਂ। ਉਹਨਾਂ ਦੀ ਲੰਬਾਈ ਦੇਖੋ ਹੈਗੀ ਜੀ 44 ਇੰਚ, 44 ਇੰਚ ਲੈਂਥ ਹੈ। ਇਹ ਜਿਹੜਾ ਨਾਪ ਲੈਣਾ ਤੁਸੀਂ ਇੱਥੋਂ ਬਰਾਬਰ ਕਰਕੇ ਲੈਣਾ, ਜਿਹੜੀ ਇਹ ਤੀਰੇ ਵਾਲੀ ਸਿਲਾਈ ਹੈ ਇਹਨੂੰ ਬਿਲਕੁਲ ਇਸ ਤਰ੍ਹਾਂ ਬਰਾਬਰ ਕਰਕੇ ਨਾਪ ਲੈਣਾ ਜੀ ਤੁਸੀਂ। ਆਪਾਂ ਇੱਥੋਂ ਉਹਨਾਂ ਦੀ ਲੰਬਾਈ ਲਵਾਂਗੇ, ਲੰਬਾਈ ਹੈਗੀ ਜੀ ਉਹਨਾਂ ਦੀ 44 ਇੰਚ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਘੇਰਾ। ਜਿਹੜਾ ਕਢਾਈ ਵਾਲਾ ਘੇਰਾ ਹੁੰਦਾ ਉਹ ਹਮੇਸ਼ਾ ਪਿਛਲਾ ਘੇਰਾ ਨਾਪਿਆ ਕਰੋ, ਕਿਉਂਕਿ ਕਢਾਈ ਵਾਲਾ ਕਈ ਵਾਰੀ ਘੇਰਾ ਘਟ ਜਾਂਦਾ ਹੁੰਦਾ। ਆ ਦੇਖੋ, ਇਹਨਾਂ ਦਾ ਘੇਰਾ ਹੈਗਾ ਜੀ 22 ਇੰਚ, ਥੋੜਾ ਥੋੜਾ ਖੋਲਣਾ ਹੀ ਹੈ ਇਹ, 22.5 ਕਰਾਂਗੇ ਅਸੀਂ, 22.5 ਇੰਚ ਕਰਾਂਗੇ। ਉਹਨਾਂ ਦੀ ਹਿੱਪ ਵੀ ਥੋੜੀ ਜਿਹੀ ਖੋਲਣੀ ਹੈ। ਆ ਦੇਖੋ, ਹਿੱਪ ਉਹਨਾਂ ਦੀ ਹੈਗੀ ਹੈ ਜੀ 22 ਇੰਚ, ਇਹ ਆਪਾਂ ਕਰਨੀ ਹੈਗੀ 22 ਤੋਂ ਉੱਪਰ ਹੀ ਹੈ 23 ਇੰਚ, ਕਿਉਂਕਿ ਇੱਕ ਇੱਕ ਇੰਚ ਉਹਨਾਂ ਨੇ ਖੋਲਣ ਨੂੰ ਕਿਹਾ। ਘੇਰਾ ਆਪਾਂ 22.5 ਕਰ ਦਾਂਗੇ। ਵੈਸੇ ਤਾਂ ਤੁਸੀਂ ਘੇਰਾ ਤੇ ਹਿੱਪ ਬਰਾਬਰ ਬਰਾਬਰ ਰੱਖ ਸਕਦੇ ਹੋ, ਕਈ ਵਾਰੀ ਘੇਰਾ ਜ਼ਿਆਦਾ ਵੱਡਾ ਨਹੀਂ ਕੋਈ ਪਾਉਂਦਾ ਹਨਾ, ਅੱਧੇ ਇੰਚ ਦਾ ਫਰਕ ਹੋ ਜਾਂਦਾ ਹਿੱਪ ਦਾ। ਕਈ ਵਾਰੀ ਕਿਸੇ ਦੀ ਅੱਧਾ ਇੰਚ ਹਿੱਪ ਘੱਟ ਵੀ ਹੋ ਸਕਦੀ ਹੈ ਘੇਰੇ ਨਾਲੋਂ, ਕਿਸੇ ਦੀ ਅੱਧਾ ਇੰਚ ਵੱਧ ਵੀ ਹੋ ਸਕਦੀ ਹੈ। ਇਹ ਕੋਈ ਚੱਕਰ ਵਾਲੀ ਗੱਲ ਨਹੀਂ, ਇਹ ਹੋ ਜਾਂਦੀ ਹੈ ਜੀ। ਫਿਟਿੰਗ ਤੋਂ ਵੀ ਜਿਹੜਾ ਹੈਗਾ ਥੋੜਾ ਜਿਹਾ ਖੁੱਲਾ ਰੱਖਣਾ ਹੈਗਾ। ਹੁਣ ਆਪਾਂ ਇਹਨਾਂ ਦੇ ਨਾਪ ਲਵਾਂਗੇ ਛਾਤੀ ਦਾ ਜੀ। ਆ ਦੇਖੋ, ਇੱਥੋਂ ਜਮਾ ਬਰਾਬਰ ਕਰਕੇ ਤੁਸੀਂ ਇਹ ਕੱਸਾਂ ਵਾਲੀਆਂ ਸਲਾਈਆਂ ਨੇ ਜਿਹੜੀਆਂ, ਇਹਨਾਂ ਨੂੰ ਬਰਾਬਰ ਕਰਕੇ ਐਨ ਇਸ ਤਰ੍ਹਾਂ ਤੁਸੀਂ ਨਾਪ ਸਕਦੇ ਹੋ। ਦੇਖੋ, ਇਹਨਾਂ ਦੀ ਛਾਤੀ ਹੈਗੀ ਹੈ 21 ਇੰਚ, ਆਪਾਂ ਕਰਾਂਗੇ ਜੀ 22 ਇੰਚ, 22 ਇੰਚ ਕਰਾਂਗੇ। ਪਹਿਲਾਂ ਅਸੀਂ ਇਸ ਤਰ੍ਹਾਂ ਜਿਹੜਾ ਨਾਪ ਲਿਖਦੇ ਹਾਂ ਆਪਾਂ ਇਸ ਤਰੀਕੇ ਨਾਲ ਲਿਖਦੇ ਹੁੰਦੇ ਹਾਂ ਅਸੀਂ। ਪਹਿਲਾਂ ਕਮੀਜ਼ ਦੀ ਲੰਬਾਈ, ਘੇਰਾ, ਤੀਰਾ, ਛਾਤੀ, ਕਮਰ, ਹਿੱਪ, ਮੋਢਾ, ਬਾਂਹ ਦੀ ਲੰਬਾਈ, ਬਾਂਹ ਦੀ ਮੂਹਰੀ, ਸਾਈਡ, ਚਾਕ, ਪਲੋਈਆਂ ਉੱਪਰੋਂ, ਪਲੋਈਆਂ ਵਿਚਾਲੋਂ, ਪਲੋਈਆਂ ਦੀ ਲੰਬਾਈ, ਸਾਹਮਣਾ, ਪਲੋਈਆਂ ਸਾਈਡ ਤੋਂ, ਪਲੋਈਆਂ ਬਾਂਹ ਤੋਂ, ਸਲਵਾਰ ਦੀ ਲੰਬਾਈ, ਸਲਵਾਰ ਦੀ ਮੂਹਰੀ, ਆਸਣ, ਬੈਲਟ ਦੀ ਲੰਬਾਈ, ਬੈਲਟ ਦੀ ਚੌੜਾਈ, ਗਲਾ ਜਿਹੜਾ ਹੈਗਾ ਮੂਹਰਲਾ ਗਲਾ, ਫਰੰਟ ਗਲਾ, ਬੈਕ ਗਲਾ। ਇਸ ਤੋਂ ਬਾਅਦ ਆਪਾਂ ਨਾਪਾਂਗੇ ਜੀ ਕਮਰ। ਦੇਖੋ, ਇੱਥੋਂ ਆਪਾਂ ਜਿਹੜੀ ਹੈਗੀ ਕਮਰ ਦਾ, ਕਮਰ ਉਹਨਾਂ ਦੀ ਹੈਗੀ ਹੈ ਜੀ ਦੇਖੋ 19.5, 20 ਕਰ ਦਾਂਗੇ ਆਪਾਂ।
ਜੇ ਤੁਹਾਡੀ ਕਈ ਵਾਰੀ ਇਹ ਫਰਕ ਵੀ ਹੁੰਦਾ ਹੈ ਨਾ, ਛਾਤੀ ਤੋਂ ਜੇ ਤੁਹਾਨੂੰ ਨਹੀਂ ਵੀ ਪਤਾ ਲੱਗਦਾ, ਕਮਰ ਦਾ 2 ਇੰਚ ਦਾ ਜਾਂ 2.5 ਇੰਚ ਦਾ ਫਰਕ ਹੁੰਦਾ ਹੈਗਾ। ਜਿਹੜੇ ਥੋੜ੍ਹੇ ਜ਼ਿਆਦਾ ਇੱਥੋਂ ਟਾਈਟ ਪਾਉਂਦੇ ਨੇ ਉਹਦਾ 2.5 3 ਦਾ ਵੀ ਹੋ ਸਕਦਾ, ਨਹੀਂ ਆਮ ਜਿਹੜਾ ਆਪਣਾ 2 ਇੰਚ ਦਾ ਫਰਕ ਹੁੰਦਾ ਹੈ, ਛਾਤੀ ਤੇ ਕਮਰ ਦਾ 2 ਇੰਚ ਦਾ ਫਰਕ ਹੁੰਦਾ ਜੀ। ਹੁਣ ਆਪਾਂ ਨਾਪਾਂਗੇ ਜੀ ਤੀਰਾ। ਇਹ ਦੇਖੋ, ਜਿਹੜਾ ਤੀਰਾ ਨਾਪਣਾ ਆਪਾਂ ਨੇ ਇਸ ਤਰ੍ਹਾਂ ਬਾਹਰੇ ਨੂੰ ਝੁਕਾ ਕਰਕੇ ਨਹੀਂ ਨਾਪਣਾ, ਇਹਦਾ ਅੰਦਰ ਨੂੰ ਝੁਕਾ ਕਰਕੇ ਨਾਪਣਾ। ਇੱਥੋਂ ਆਪਾਂ ਸਲਾਈਆਂ ਬਰਾਬਰ ਕਰ ਦਾਂਗੇ, ਅੰਦਰ ਨੂੰ ਝੁਕਾ ਕਰਕੇ ਜਿਹੜਾ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਦੇਖੋ, ਤੀਰਾ ਇਹਨਾਂ ਦਾ ਹੈਗਾ ਜੀ 12 ਇੰਚ, 12 ਇੰਚ ਤੀਰਾ ਹੈਗਾ। ਹੁਣ ਆਪਾਂ ਇੱਥੋਂ ਗਲੇ ਨਾਪ ਲਾਂਗੇ। ਦੇਖੋ, ਗਲਾ ਨਾਪਾਂਗੇ ਇੱਥੋਂ ਸਿੱਧਾ ਰੱਖ ਕੇ। ਕਈ ਵਾਰੀ ਮੇਰੇ ਭੈਣਾਂ ਹੁੰਦੀਆਂ ਨੇ ਗਲਾ ਇੱਥੋਂ ਨਾਪਦੀਆਂ ਨੇ, ਹਨਾ, ਉਹ ਤੁਹਾਡੀ ਮਰਜ਼ੀ ਆ, ਅਸੀਂ ਸਿੱਧਾ ਹੀ ਨਾਪਦੇ ਹੁੰਦੇ ਆ ਗਲਾ। ਅਸੀਂ ਇੱਥੋਂ ਧਰ ਕੇ ਗਲਾ ਨਾਪਦੇ ਹਾਂ ਜੀ। ਇਹਨਾਂ ਦਾ ਗਲਾ, ਮੂਹਰਲਾ ਗਲਾ ਹੈਗਾ 6.5 ਇੰਚ, ਪਿਛਲਾ ਗਲਾ ਹੈਗਾ 5 ਇੰਚ। ਆਹ ਦੇਖੋ, ਨਾਲ ਹੀ ਪਿਛਲੇ ਦਾ ਨਾਪ ਲੈਤਾ ਗਿਆ। ਹੁਣ ਆਪਾਂ ਲਵਾਂਗੇ ਜੀ ਮੋਢੇ ਦਾ। ਆ ਦੇਖੋ, ਇੱਥੋਂ ਆਪਾਂ ਮੋਢਾ ਨਾਪਾਂਗੇ। ਮੋਢਾ ਇਹਨਾਂ ਦਾ ਹੈਗਾ ਜੀ 10 ਇੰਚ। ਮੋਢਾ ਬਹੁਤ ਹੈ, ਮੋਢਾ ਆਪਾਂ ਵਧਾਵਾਂਗੇ ਨਹੀਂ, ਕਿਉਂਕਿ ਥੋੜ੍ਹੀ ਜਿਹੀ ਉਹਨਾਂ ਦੀ ਫਿਟਿੰਗ ਹੀ ਤੋਂ ਹੀ ਥੋੜ੍ਹਾ ਜਿਹਾ ਖੁੱਲ੍ਹਾ ਕਰਨਾ ਤੀ ਹਿੱਪ ਤੋਂ। ਬਾਕੀ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਬਾਂਹ ਦੀ ਲੰਬਾਈ। ਆਹ ਦੇਖੋ, ਬਾਂਹ ਦੀ ਲੰਬਾਈ ਪੌਣੇ ਕੁ 17, 17 ਕਰ ਦਿਓ। ਤੇ ਉਸ ਤੋਂ ਬਾਅਦ ਆਪਾਂ ਬਾਂਹ ਦੀ ਮੂਹਰੀ ਦਾ ਨਾਪ ਲਵਾਂਗੇ ਜੀ। ਬਾਂਹ ਦੀ ਮੂਹਰੀ ਹੈਗੀ ਹੈ ਦੇਖੋ 5.5 ਇੰਚ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਸਾਈਡ ਦਾ ਨਾਪ। ਸਾਈਡ ਸਿਲਾਈ ਅਸੀਂ ਇਹਨੂੰ ਕਹਿੰਦੇ ਆ ਜੀ, ਵਿੱਚ ਕਈ ਵਾਰੀ ਮੇਰੇ ਭੈਣਾਂ ਬੱਖੀ ਵਾਲੀ ਸਿਲਾਈ ਵੀ ਕਹਿ ਦਿੰਦੀਆਂ ਨੇ ਨਾ, ਅਸੀਂ ਇਹਨੂੰ ਸਾਈਡ ਸਿਲਾਈ ਹੀ ਬੋਲਦੇ ਆ। ਆਹ ਦੇਖੋ, ਇੱਥੋਂ ਨਾਪ ਲਵਾਂਗੇ ਆਪਾਂ ਸਾਈਡ ਸਿਲਾਈ ਦਾ। ਇਹਨਾਂ ਦੀ ਸਾਈਡ ਸਿਲਾਈ ਹੈਗੀ ਆ 16 ਇੰਚ, ਕਿਉਂਕਿ ਕੱਦ ਦੇ ਹਿਸਾਬ ਨਾਲ ਹੁੰਦੀ ਹੈ ਜੀ। ਇਹ ਜਿਹੜੇ ਹੈਗੇ ਲੰਬੇ ਆ, ਜਿਨ੍ਹਾਂ ਦਾ ਨਾਪ ਹੈਗਾ ਉਹਨਾਂ ਦਾ ਕੱਦ ਲੰਬਾ ਹੈ, ਉਹਨਾਂ ਦੀ 16 ਵੀ ਚੱਲ ਜਾਂਦੀ ਹੈ। ਵੈਸੇ ਤੁਸੀਂ ਇਹ ਜਿਵੇਂ ਕੱਦ ਦੇ ਹਿਸਾਬ ਨਾਲ ਹੁੰਦੀ ਹੈ, 13 ਤੋਂ ਸਟਾਰਟ ਹੋ ਕੇ 13, 14, 15, 16 ਤੱਕ ਇਹ ਸਾਈਡ ਸਿਲਾਈ ਚਲੀ ਜਾਂਦੀ ਹੈ। ਕਈ ਵਾਰੀ ਕੋਈ ਨੀਵੀਂ ਵੀ ਪਾਉਂਦਾ ਹੁੰਦਾ। ਚਲੋ, ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਚਾਕ ਨਾਪਾਂਗੇ ਜੀ। ਦੇਖੋ, ਚਾਕ ਉਹਨਾਂ ਦੇ ਹੈਗੇ ਜੀ 20.5 ਇੰਚ, 20.5 ਇੰਚ ਚਾਕ ਹੈਗੇ ਨੇ ਜੀ। ਉਸ ਤੋਂ ਬਾਅਦ ਆਪਾਂ ਨਾਪਾਂਗੇ ਜੀ ਪਲੋਈ ਉੱਪਰ। ਨਾਲ ਦੀ ਨਾਲ ਅਸੀਂ ਨਾਪ ਜਿਹੜਾ ਹੈਗਾ ਲਿਖ ਰਹੇ ਹਾਂ, ਨਾਲ ਦੀ ਨਾਲ ਜਿਹੜਾ ਹੈਗਾ ਮੈਂ ਨਾਪ ਰਹੀ ਹਾਂ, ਲਿਖ ਵੀ ਰਹੇ ਹਾਂ ਅਸੀਂ ਨਾਪ। ਆ ਦੇਖੋ, ਫਿਰ ਆਪਾਂ ਪਲੋਈ ਨਾਪਾਂਗੇ ਜੀ। ਦੇਖੋ, ਇੱਥੋਂ ਬਿਲਕੁਲ ਉੱਪਰੋਂ ਨਾਪਣੀ ਹੈ। ਪਲੋਈ ਇਹਨਾਂ ਦੀ ਹੈਗੀ 12.25 ਤੇ। ਆ ਦੇਖੋ, 12.25 ਤੇ ਉੱਪਰੋਂ ਪਲੋਈ ਹੈਗੀ ਹੈ ਜੀ। ਫਿਰ ਆਪਾਂ ਨਾਪਾਂਗੇ ਜੀ ਵਿਚਾਲੋਂ। ਵਿਚਾਲੋਂ ਪਲੋਈ ਹੈਗੀ ਜੀ 7.5 ਇੰਚ ਤੇ, 7.5 ਤੋਂ ਫਿਰ ਆਪਾਂ ਪਲੋਈ ਦੀ ਲੰਬਾਈ ਨਾਪਾਂਗੇ ਜੀ। ਆ ਦੇਖੋ, ਪਲੋਈ ਦੀ ਲੰਬਾਈ ਹੈਗੀ ਜੀ 7 ਇੰਚ, 7 ਇੰਚ ਪਲੋਈ ਦੀ ਲੰਬਾਈ ਹੈ। ਉਸ ਤੋਂ ਬਾਅਦ ਆਪਾਂ ਨਾਪਾਂਗੇ ਜੀ ਪਲੋਈ ਬਾਂਹ ਤੋਂ। ਆ ਦੇਖੋ, ਇੱਥੋਂ ਧਰ ਕੇ ਬਿਲਕੁਲ ਉੱਪਰੋਂ ਮੋਢੇ ਤੋਂ ਇੱਥੇ ਤੱਕ ਨਾਪਣੀ ਹੈ। ਇਹਨਾਂ ਦੀ 7 ਇੰਚ ਤੇ ਹੈ, 7 ਇੰਚ ਤੇ। ਫਿਰ ਆਪਾਂ ਨਾਪਾਂਗੇ ਸਾਈਡ ਤੋਂ ਪਲੋਈ, ਬਿਲਕੁਲ ਕੱਸ ਵਾਲੀ ਸਿਲਾਈ ਤੋਂ ਲੈ ਕੇ। ਦੇਖੋ, ਪਲੋਈ ਇਹਨਾਂ ਦੀ 6.25 ਤੇ ਆਉਂਦੀ ਹੈ, 6.5 ਤੇ ਕਰ ਦਿਓ, ਕੋਈ ਨਹੀਂ। ਸਾਈਡ ਪਲੋਈ 6.5 ਤੇ।
ਉਸ ਤੋਂ ਬਾਅਦ ਆਪਾਂ ਨਾਪਾਂਗੇ ਜੀ, ਕਮੀਜ਼ ਦਾ ਨਾਪ ਹੋ ਗਿਆ ਸਾਰਾ, ਬਾਂਹ ਤੋਂ ਪਲੋਈ 7। ਹਾਂ, ਕਮੀਜ਼ ਦਾ ਨਾਪ ਆਪਣਾ ਹੋ ਗਿਆ ਜੀ ਸਾਰਾ। ਗਲਾ ਲਿਖਤਾ ਹਨਾ। ਹੁਣ ਆਪਣਾ ਰਹਿ ਗਿਆ ਜੀ ਸਾਹਮਣਾ। ਆ ਦੇਖੋ, ਸਾਹਮਣਾ ਆਪਾਂ ਕਿੱਦਾਂ ਨਾਪਣਾ, ਇਹ ਚੀਜ਼ ਨੂੰ ਆਪਾਂ ਸਾਹਮਣਾ ਬੋਲਦੇ ਹਾਂ ਜੀ, ਇਹ ਚੀਜ਼ ਨੂੰ। ਆ ਦੇਖੋ, ਸਾਹਮਣਾ ਇੱਥੋਂ ਨਾਪਣਾ ਹੈ, ਪਲੋਈ ਤੋਂ ਬਿਲਕੁਲ ਆ ਦੇਖੋ ਉੱਪਰੋਂ। ਇਹ ਚੀਜ਼ ਵੀ ਕਈ ਵਾਰੀ ਕਿਸੇ ਦੀ ਵੱਧ ਘੱਟ ਹੋ ਜੇ, ਇਹ ਨਾਪ ਦੀ ਜ਼ਰੂਰ ਹੁੰਨੀ ਆ ਵੇ, ਕਾਟ ਪਾਉਣ ਵੇਲੇ ਜ਼ਰੂਰ ਇਹ ਤੁਸੀਂ ਨਾਪਿਆ ਕਰੋ। ਇਹਨਾਂ ਦਾ ਸਾਹਮਣਾ ਹੈਗਾ ਜੀ 15 ਇੰਚ। ਕਮੀਜ਼ ਦਾ ਆਪਣਾ ਨਾਪ ਹੋ ਗਿਆ ਜੀ। ਹੁਣ ਆਪਾਂ ਸਲਵਾਰ ਦਾ ਨਾਪ ਲਵਾਂਗੇ ਜੀ ਸਲਵਾਰ ਦਾ ਨਾਪ, ਕਿਉਂਕਿ ਜਿੱਦਾਂ ਦਾ ਉਹਨਾਂ ਨੇ ਨਾਪ ਭੇਜਿਆ ਹਨਾ, ਅਸੀਂ ਉਹੀ ਨਾਪ ਲੈਣਾ। ਤੇ ਉਹਨਾਂ ਨੇ ਸਲਵਾਰ ਇਹ ਭੇਜੀ ਹੈ ਨਾਪ ਵਾਸਤੇ, ਅਸੀਂ ਇਹਦਾ ਨਾਪ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਬੈਲਟ ਨਾਪਾਂਗੇ। ਆ ਦੇਖੋ, ਬੈਲਟ ਇਹਨਾਂ ਦੀ ਜਿਹੜੀ ਹੈਗੀ 5.25 ਤੇ ਲਾਈ ਹੋਈ ਹੈ, ਇਹ ਗਲਤ ਹੈ ਜੀ। ਅਸੀਂ ਹਰ ਇੱਕ ਦੇ ਜਿਹੜੀ ਹੈਗੀ 4.5 ਦੀ ਬੈਲਟ ਲਾਉਣੇ ਹੁੰਦੇ ਆ। ਫਿਰ ਆਪਾਂ ਜਿਹੜੀ ਹੈਗੀ ਇਹ ਲੰਬਾਈ ਸਲਵਾਰ ਦੇ ਵਿੱਚ ਪਾਵਾਂਗੇ। ਦੇਖੋ, ਇਹਨਾਂ ਦੀ 5.25 ਤੇ ਜਾਂਦੀ ਹੈ ਬੈਲਟ, ਇਹੀ ਜਿਹੜੀ 5.5 ਤੇ ਹੀ ਜਾਂਦੀ ਹੈ। ਦੇਖੋ, 5.5 ਤੇ ਜਿਹੜਾ 1 ਇੰਚ ਵਧਾਉਣਾ ਆਪਾਂ ਥੱਲੇ ਸਲਵਾਰ ਦੀ ਲੰਬਾਈ ਵਧਾਵਾਂਗੇ, ਬੈਲਟ ਅਸੀਂ 4.5 ਦੀ ਹੀ ਲਾਵਾਂਗੇ। ਜਿਹੜਾ ਹੈਗਾ ਅਸੀਂ ਜਿਹੜੇ ਹਿਸਾਬ ਨਾਲ ਕਰਦੇ ਹਾਂ ਜੀ, ਅਸੀਂ ਨਾਪ ਅਗਲੇ ਦਾ ਸੈੱਟ ਵੀ ਕਰ ਦਿੰਦੇ ਹਾਂ ਹਨਾ, ਜਿੱਦਾਂ ਮਾੜਾ ਮੋਟਾ ਚਲੋ ਗਲਤ ਲੱਗਦਾ ਸਾਨੂੰ, ਅਸੀਂ ਸੈੱਟ ਕਰ ਦਾਂਗੇ। ਆ ਦੇਖੋ, ਇਹਨਾਂ ਦੀ 32.5 ਸਲਵਾਰ ਦੀ ਲੰਬਾਈ ਹੈ, 1 ਇੰਚ ਆਪਾਂ ਨੇ ਬੈਲਟ ਘਟਾਉਣੀ ਹੈ, ਇੱਧਰ ਵਧਾਉਣੀ ਹੈ। ਹੁਣ ਆਪਾਂ ਇਹਨਾਂ ਦੀ 33.5 ਸਲਵਾਰ ਦੀ ਲੰਬਾਈ ਲਾਵਾਂਗੇ ਜੀ। ਆਪਾਂ ਇੱਧਰੋਂ ਹੀ ਲੰਬਾਈ ਵਧਾ ਦਾਂਗੇ, ਆਪਾਂ ਬੈਲਟ ਵੱਡੀ ਕਿਸੇ ਦੇ ਨਹੀਂ ਲਾਉਂਦੇ, 4.5 ਦੀ ਬੈਲਟ ਹੀ ਲਾਉਣੇ ਆ। ਆ ਦੇਖੋ, ਬਾਕੀ ਆਪਾਂ ਹੁਣ ਉਹਨਾਂ ਦੀ ਲਾਵਾਂਗੇ ਜੀ ਮੂਹਰੀ। ਮੂਹਰੀ ਵੀ ਬਹੁਤ ਛੋਟੀ ਹੈ ਜਿਹੜੀ, ਥੋੜੀ ਜਿਹੀ ਇਹਦੇ ਨਾਲੋਂ ਵੱਡੀ ਕਰਾਂਗੇ, 5.5 ਜਾਂ 6 ਇੰਚ ਮੂਹਰੀ ਕਰਾਂਗੇ ਜੀ। ਉਸ ਤੋਂ ਬਾਅਦ ਆਪਾਂ ਨਾਪਾਂਗੇ ਜੀ ਆਸਣ। ਆਸਣ ਅਸੀਂ ਹਮੇਸ਼ਾ ਹਮੇਸ਼ਾ ਪਿਛਲਾ ਨਾਪਦੇ ਹੁੰਦੇ ਆ। ਆ ਦੇਖੋ, ਆਸਣ ਇਹਨਾਂ ਦਾ ਹੈਗਾ 9 ਜੀ, ਜਿਹੜਾ ਹੈਗਾ 9 ਆਸਣ ਸੈੱਟ ਹੈਗਾ। ਉਸ ਤੋਂ ਬਾਅਦ ਆ ਬੈਲਟ ਦੀ ਲੰਬਾਈ ਹੈਗੀ 4.5 ਜੀ, ਕਿਉਂਕਿ 4.5, 5 ਦੀ ਅਸੀਂ ਬੈਲਟ ਦੀ ਲੰਬਾਈ 4.5 ਕਰਾਂਗੇ। ਹੁਣ ਆਪਾਂ ਜਿਹੜੀ ਹੈਗੀ ਬੈਲਟ ਦੀ ਚੌੜਾਈ ਆਪਾਂ ਇਹਨਾਂ ਦੀ ਬੈਲਟ ਦੀ ਨਾਪ ਲਾਂਗੇ। ਵੈਸੇ ਜਿਹੜੀ ਆਪਾਂ ਹਿੱਪ ਦਾ ਨਿਸ਼ਾਨ ਲਾਉਣੇ ਆ, ਉਹਦੇ ਨਾਲੋਂ 2 ਇੰਚ ਤੁਹਾਡੀ ਹਿੱਪ ਬੈਲਟ ਵੱਡੀ ਹੋ ਸਕਦੀ ਹੈ, ਜਾਂ 3 ਕਰ ਲਓ, 2 ਕਰ ਲਓ, 2 ਵੀ ਸਹੀ ਹੈਗੀ। ਦੇਖੋ, ਹੁਣ ਆਪਾਂ ਇਹਨਾਂ ਦੀ ਬੈਲਟ ਨਾਪਾਂਗੇ। ਦੇਖੋ, ਬੈਲਟ ਹੈਗੀ 22, ਜਿਹੜੀ ਉਹਨਾਂ ਦੀ ਹਿੱਪ ਹੈਗੀ ਆ ਉਹ 23 ਇੰਚ ਹੈ ਜੀ, ਬੈਲਟ ਹੈਗੀ 22। ਇਹ ਗਲਤ ਹੈਗੀ, ਆਪਾਂ ਬੈਲਟ ਨਾਲੋਂ ਵੱਧ ਕਰਾਂਗੇ, ਉਹਨਾਂ ਦੀ 25 ਇੰਚ ਦੀ ਬੈਲਟ ਲਾਵਾਂਗੇ, ਕਿਉਂਕਿ 23 ਇੰਚ ਉਹਨਾਂ ਦੀ ਹਿੱਪ ਹੈਗੀ ਹੈ, 2 ਇੰਚ ਆਪਾਂ ਬੈਲਟ ਵਧਾਵਾਂਗੇ। ਇਹ ਤੁਸੀਂ ਜਦੋਂ ਵੀ ਮੇਰੀਆਂ ਭੈਣਾਂ ਹਨਾ ਨਾਪ ਵਗੈਰਾ ਕਿਸੇ ਦਾ ਜਾਂ ਤੁਹਾਨੂੰ ਲੈਣਾ ਨਹੀਂ ਆਉਂਦਾ ਨਾਪ, ਤੁਸੀਂ ਹਿੱਪ ਤੋਂ ਵੀ ਕਿੱਦਾਂ ਲੈ ਸਕਦੇ ਹੋ ਨਾਪ ਹਨਾ। ਜੇ ਤੁਹਾਡੀ ਹਿੱਪ ਜਿੰਨੀ ਹੈਗੀ ਉਹਦੇ ਨਾਲੋਂ 2 ਇੰਚ ਵਧਾ ਲਓ ਬੈਲਟ ਦੀ ਚੌੜਾਈ। ਹੁਣ ਆਪਾਂ ਇਹਦੀ ਬੈਲਟ ਦੀ ਚੌੜਾਈ 25 ਕਰ ਦਾਂਗੇ, 23 ਇੰਚ ਆਪਾਂ ਨੇ ਹਿੱਪ ਰੱਖੀ ਹੈ ਉਹਨਾਂ ਦੀ।
ਲਓ ਜੀ, ਦੇਖੋ ਆਪਾਂ ਨੇ ਨਾਪ ਲਿਖ ਲਿਆ। ਦੇਖੋ ਇਸ ਤਰੀਕੇ ਨਾਲ ਜਿਹੜਾ ਹੈਗਾ ਨਾਪ ਲਿਖਿਆ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਚਾਹੀਦੀ ਹੈ, ਜਿੱਥੇ ਵੀ ਮੇਰੇ ਭੈਣਾਂ ਨੂੰ ਕੋਈ ਦਿੱਕਤ ਆਉਂਦੀ ਹੈ ਹਨਾ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਅਸੀਂ ਤੁਹਾਨੂੰ ਉੱਦਾਂ ਦੀ ਹੀ ਵੀਡੀਓ ਦੇਵਾਂਗੇ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ ਹਰ ਇੱਕ ਟਾਈਮ, ਕਿਉਂਕਿ ਅਸੀਂ ਸਾਰਿਆਂ ਨੂੰ ਪਤਾ ਹੈ ਹਨਾ, ਸਾਡੇ ਬੁਟੀਕ ਤੇ ਬਹੁਤ ਜ਼ਿਆਦਾ ਕੱਪੜੇ ਦਾ ਰਸ ਹੈ। ਟਾਈਮ 'ਚੋਂ ਟਾਈਮ ਕੱਢ ਕੇ ਜਿਹੜੀ ਤੁਹਾਡੇ ਲਈ ਵੀਡੀਓ ਜ਼ਰੂਰ ਦਿੰਦੇ ਆ। ਇੱਕ ਮੇਰੀ ਭੈਣ ਦੇ ਬਾਰ-ਬਾਰ ਕਮੈਂਟ ਆ ਰਹੇ ਤੇ ਕਿ ਨਾਪ ਲੈਣਾ ਦੱਸੋ ਹਨਾ ਸੂਟ ਦਾ, ਤਾਂ ਕਰਕੇ ਆਪਾਂ ਨੇ ਉਹਨਾਂ ਦੇ ਜਿਹੜੇ ਹੈਗੀ ਫਰਮਾਇਸ਼ ਤੇ ਅੱਜ ਇਹ ਵੀਡੀਓ ਬਣਾਈ ਹੈ ਜੀ ਨਾਪ ਦੀ। ਇਸ ਤਰੀਕੇ ਨਾਲ ਅਸੀਂ ਨਾਪ ਲੈਂਦੇ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।